ਕੋਲਪਤੂ ਜੀ ਤੇ ਗੱਡੀ ਮਹਾਲਪੁਰ ਸਾਈਡ ਤੋਂ ਆ ਰਹੀ ਸੀ ਜੀ ਜਿਹਦਾ ਨੰਬਰ ਆ ਪੀ ਵੀ 23 ਜੇ 49 78 ਇਹ 11 ਤਕਰੀਬਨ ਗੱਡੀ ਤੋਂ ਨੀਵੀਆਂ ਉਹਦਾ ਦੂਜੇ ਪਾਸੇ ਟ੍ਰੈਫਿਕ ਕੋਈ ਜੋ ਹੋਰ ਵਾਹਨ ਆ ਗਿਆ ਜਦੋਂ ਉਹ ਸਾਈਡ ਤੇ ਕੀਤੀ ਆ ਤਾਰ ਟੁੱਟ ਗਈ ਜਾਨਵਰਾਂ ਲਈ ਨੁਕਸਾਨ ਹੋ ਰਿਹਾ ਬੱਟਿਕਾ ਤਾਂ ਤਾਂ ਆਪਾਂ ਮਿਲ ਤਾ ਬਹੁਤ ਆ ਰਹੇ ਜੀ ਇੱਕ ਪੀਆ ਤਾਂ ਜੇਨ ਕਿ ਮਤ ਤਰ ਮਨੀਆ ਬਹੁਤ ਜੀ ਨਾ ਜੀ ਬਲਜਿੰਦਰ ਸਿੰਘ ਕਿੱਥੋਂ ਆ ਰਹੀ ਸੀ ਤੁਸੀਂ ਗੱਡੀ ਇਹ ਗੱਡੀ ਜੀ ਆ ਰਹੀ ਆਪਣੇ ਬਟਾਲੇ ਤੋਂ ਨਹੀਂ ਨਹੀਂ ਹੁਣ ਕਿੱਥੋਂ ਆ ਰਹੀ ਐ ਇਸ ਟਾਈਮ ਇਸ ਟਾਈਮ ਜੀ ਆਪਣੇ ਇੱਥੇ ਆ ਰਹੇ ਆ ਆਪਣੇ ਕੀ ਇਹਦਾ ਨਾਮ ਜੱਡੇ ਦਾ ਹਾਂਜੀ ਸ਼੍ਰੀ ਰਘੂਬਿੰਦ ਹਾਂ ਸ਼ੈਲਰ ਦੁਆਰਾ ਹਾਂਜੀ ਹੁਣ ਸ਼ੈਲਰ ਜਿਹੜਾ ਖੜੋਦੀ ਦੇ ਕੋਲ ਆਜ ਵਾਰਾ ਇਸ ਨਾਮ ਦਾ ਅੱਛਾ ਬਾਜਵਾਰਾ ਇਹ ਤਾਰਾਂ ਤੋਂ ਕਿਦਾਂ ਟੁੱਟ ਗਈਆਂ ਇਹ ਗੱਡੀ ਤਾਰਾ ਨੀਵੀਆਂ ਵਾ ਜੋ ਮਾਰੀ ਦੀ ਗੱਡੀ ਰੋਡ ਦੇ ਤੋਂ ਡੇਢ ਹੀ ਹਜ਼ਾਰ ਫੇਲਾ ਬਣਾ ਦੂਜੇ ਪਾਸੇ ਕੁਛ ਆ ਗਿਆ ਸੀ ਜਿਹੜੀ ਸਾਉਣ ਸਾਈਡ ਦਾ ਜਿਹੜਾ ਸੀ ਹਾਂਜੀ ਜਿਹੜਾ ਇਹ ਤਾਂ ਵੈਸੇ ਇਹ ਇੱਥੇ ਟ੍ਰੈਫਿਕ ਜਾਮ ਰਹਿੰਦਾ ਹੈ ਜਾਮ ਰਹਿੰਦੀ ਆ ਤੇ ਮਹਿਕਮਾ ਨੂੰ ਕਹਿੰਦੇ ਕੋਈ ਧਿਆਨ ਨਹੀਂ ਦਿੰਦਾ ਜੀ ਕਿ ਇਹ ਤਾਰਾ ਕਿਦਿਆਂ ਨੀਵੀਆਂ ਆ ਦੇਖੋ ਕਿ ਗੱਡੀ ਤੋਂ ਨੀਵੀਆਂ ਤਾਰਾ ਵਾ ਤੇ ਵਾਹ ਕਿ ਉਹਨੇ ਬਚਾ ਕਰ ਦਿੱਤਾ ਵਾ ਤੇ ਬਚਾ ਹੋ ਗਿਆ ਤਾਰ ਇੱਕ ਜੂ ਟੁੱਟ ਗੇ ਆ ਦੇਖੋ ਮਹਿਕਮਾ ਆਉਂਦਾ ਕਿ ਨਹੀਂ ਆਉਂਦਾ ਇਹ ਆ ਜੀ ਡੀਟੀ ਰੋਡ ਕੋਰਸ ਤੁਸੀਂ ਇਹ ਆ ਤਾਰਾਂ ਢਟਦੀਆਂ ਹਾਂਜੀ ਬੁਝੀ ਨਹੀਂ ਕਰਾ ਲਾਤਾ ਤਾਂ ਤਾਂ ਨੰਗਣੀ ਆ ਹਾਂਜੀ